ਤੁਸੀਂ ਲਿਖ ਕੇ ਲਾਇਆ ਉਹ ਸ਼ਿਕਲੀਗਰ ਕੌਮ ਨੂੰ ਪਹਿਚਾਣੀਏ।
ਵੀ ਸਿੱਖ ਕੌਮ ਨਾ ਆਪਣੀ ਭੁੱਲ ਗਈ ਸੀ ਇਸ ਕੌਮ ਨੂੰ। ਮਹਾਰਾਜ ਨੇ ਤਾਂ ਆਪਣਾ ਗਲ ਨਾਲ ਲਾ ਕੇ ਰੱਖਿਆ ਸੀ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਨੇ। ਫਿਰ ਉਹਦੇ ਬਾਅਦ ਦਸਵੇਂ ਪਾਤਸ਼ਾਹ ਨੇ ਸਾਨੂੰ ਗਲ ਲਾ ਕੇ ਰੱਖਿਆ। ਫਿਰ ਉਹਦੇ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਸਾਨੂੰ ਗਲ ਲਾ ਕੇ ਰੱਖਿਆ। ਜਿਹਦੀ ਹੁਣ ਦੀ ਸਰਕਾਰਾਂ, ਹੁਣ ਦੀ ਜਿਹੜੀ ਹੁਣ ਰਾਜ ਚੱਲ ਰਿਹਾ ਹੈ, ਉਹ ਸਾਨੂੰ ਭੁੱਲ ਗਏ, ਤਾਂ ਕਰਕੇ ਲਿਖ ਕੇ ਲਾਇਆ ਹੈ।
ਇਹਨਾਂ ਗਰੀਬ ਸਿੱਖਣ ਕੋ ਤੋਂ ਮੈਂ ਦਿਉ ਪਾਤਸ਼ਾਹੀ, ਗੁਰੂ ਗੋਬਿੰਦ ਸਿੰਘ ਮਹਾਰਾਜ ਤਾਂ ਫਰਮਾਨ ਕਰ ਗਏ ਸੀ, ਉਹਨਾਂ ਨੇ ਤਾਂ ਪਾਤਸ਼ਾਹੀ ਗਰੀਬ ਸਿੱਖਣ ਨੂੰ ਬਖਸ਼ੀਆਂ ਨੇ।
ਉਹ ਗਰੀਬ ਸਿੱਖ ਹੀ ਮਹਾਰਾਜ ਦੇ ਨਾਲ ਰਹਿੰਦੇ ਸੀ ਔਰ ਗਰੀਬਾਂ ਨੇ ਕੁਰਬਾਨੀ ਦਿੱਤੀ ਹੈ ਨਾ, ਤਾਂ ਤਾਂ ਹੀ ਮਹਾਰਾਜ ਨੇ ਆਖਿਆ ਆਖਿਆ ਵੀ ਗਰੀਬਾਂ ਨੂੰ ਕੋ ਦਿਓ ਪਾਤਸ਼ਾਹੀ। ਅਸੀਂ ਬੰਜਾਰੇ ਸੀ ਪਹਿਲੇ, ਸ਼ਿਕਲੀਗਰ ਸਿੱਖ ਜਿਹੜੇ ਮਹਾਰਾਜ ਨੇ ਬਣਾਏ ਸਾਨੂੰ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਨੇ ਰੱਖ ਲੈਂਦੇ ਨਾ, ਤਾਂ ਮਹਾਰਾਜ ਦਾ ਛੇਵੇਂ ਪਾਤਸ਼ਾਹ ਦਾ ਚਿਹਰਾ ਦਿਖਿਆ ਉਹਦੇ ਵਿੱਚ। ਉਹ ਮਹਾਰਾਜ ਨੇ ਆਖਿਆ ਸ਼ਕਲ ਕਰ ਪਰਿਵਾਰ, ਜਿਹੜੀ ਤੁਸੀਂ ਸ਼ਕਲ ਦੇਖ ਲੋਗੇ ਉਹੀ ਚੀਜ਼ ਤੁਸੀਂ ਬਣਾ ਦੋਗੇ।
ਛੇਵੇਂ ਪਾਤਸ਼ਾਹ ਨੇ ਗੱਲ ਕਹੀ ਸੀ, ਛੇਵੇਂ ਪਾਤਸ਼ਾਹ ਦਾ ਵਰਦਾਨ ਹੈ ਇਹ।
ਹਾਂ, ਵਰਦਾਨ ਹੈ ਸਾਡਾ, ਜਿੰਦਾ ਬੱਚੇ ਮਿਸਤਰੀ ਹੈ, ਸਾਨੂੰ ਸਿਖਾਉਣ, ਸਾਡੇ ਬੱਚੇ ਨੂੰ ਸਿਖਾਉਣ ਦੀ ਲੋੜ ਨਹੀਂ ਹੈ।
ਜੰਗਾਂ ਮਹਾਰਾਜ ਨੇ ਤੁਹਾਡੇ ਸ਼ਾਸਤਰਾਂ ਦੇ ਨਾਲ ਲੜੀਆਂ ਗਈਆਂ।
ਸਾਰੀਆਂ ਜੰਗਾਂ ਜਿੰਨੀ ਵੀ ਚੌਦਾਂ ਕੋ ਚੌਦਾਂ ਜੰਗਾਂ ਸਾਡੇ ਸੱਤਰ ਨਾਲ ਲੜੀਆਂ ਨੇ, ਸਾਰੀ ਜੰਗਾਂ ਦੇ ਵਿੱਚ ਹਿੱਸਾ ਹੈ ਸਾਡਾ। ਮੈਂ ਕਿੰਨੀ ਜੰਗਾਂ ਗਿਣ ਗਿਣ ਕੇ ਬਤਾਵਾਂ, ਸਾਰੀ ਜੰਗਾਂ ਦੇ ਇਤਿਹਾਸ ਬੋਲਦਾ ਹੈ। ਇਹ ਤਾਂ ਲਿਖ ਕੇ ਬਹਿ ਲੋਕ ਭੁੱਲ ਗਏ ਸੀ ਵੀ ਸ਼ਿਕਲੀਗਰ ਕੌਮ ਹੈ ਹੀ ਨਹੀਂ।
ਤੇ ਠੇਕੇਦਾਰਾਂ ਨੇ ਗਰੀਬਾਂ ਨੂੰ ਬਾਹਰ ਕੱਢਿਆ ਹੋਇਆ, ਇਹਨਾਂ ਨੂੰ ਕਹਿੰਦੇ ਇਹ ਗਰੀਬ ਨੇ।
ਫਤਿਹਗੜ੍ਹ ਸਾਹਿਬ ਦਾ ਇਹਨਾਂ ਨੇ ਠੇਕਾ ਦੇ ਰੱਖਿਆ ਗੁਰੂ ਫਤਿਹਗੜ੍ਹ ਸਾਹਿਬ ਦੀ ਦੀ ਧਰਤੀ ਦਾ। ਇਸ ਧਰਤੀ ਤੇ ਖੂਨ ਡੁੱਲਿਆ ਹੈ ਗੁਰੂ ਗੋਬਿੰਦ ਸਿੰਘ ਦਾ ਬੱਚਿਆਂ ਦਾ। ਹੁਣ ਸਾਡੇ ਕੋਲ ਵੀ ਠੇਕਾ ਠੇਕੇਦਾਰ ਆ ਗਏ ਸੀ, ਬਾਬਾ ਜੀ ਪਰਚੀ ਕੱਟਣੀ ਹੈ ਨਾ, ਡਾਂਗ ਦਿਸ ਰਹੀ ਹੈ ਮੇਰੇ ਕੋਲੇ ਤਾਂ।
ਤੁਹਾਡੇ ਤੋਂ ਵੀ ਆ ਕੇ ਪੈਸੇ ਮੰਗੇ ਜਾਂਦੇ ਇੱਥੇ ਲਾਉਣ ਦੇ, ਸਟਾਲ ਲਾਉਣ
ਹਾਂ ਹਾਂ, ਦੋ ਦੋ ਹਜ਼ਾਰ ਰੁਪਏ ਮੰਗਦੇ ਨੇ ਸਾਡੇ ਕੋਲੇ ਆ ਕੇ।
ਦੇਣ ਦਾ।
ਹਾਂ, ਜਦੋਂ ਇਹ ਸਾਰਾ ਬਾਜ਼ਾਰ ਲੱਗਿਆ ਨਾ, ਆਖਦੇ ਦੋ ਦੋ ਹਜ਼ਾਰ ਦੇਣਾ ਹੈ ਤੁਸੀਂ ਨਾ, ਸਾਡੇ ਕੋਲੇ ਤੇ ਇੱਕ ਰੁਪਿਆ ਨਹੀਂ ਹੈ। ਤੇ ਇੰਨੀ ਕੁਰਬਾਨੀ ਦੇ ਕੇ ਮਹਾਰਾਜ ਨੂੰ ਸ਼ਸਤਰ ਬਸਤਰ ਬਣਾ ਕੇ ਦਿੰਦੇ ਆ, ਅੱਜ ਦੇ ਲਈ ਅਸੀਂ ਰੋਡ ਤੇ ਬੈਠੇ ਹਾਂ।
ਜਿਹੜੇ ਬਚਿੱਤਰ ਸਿੰਘ ਨੇ ਹਾਥੀ ਦੇ ਨਾਗਣੀ ਮਾਰੀ ਸੀਗੀ, ਜਿਹੜੀ ਜਿਹਨਾਂ ਸ਼ਿਕਾਰ ਕੀਤਾ ਸੀ ਹਾਥੀ ਦਾ, ਗੁਰੂ ਪਾਤਸ਼ਾਹ ਨੇ ਦੇ ਕੇ ਭੇਜਿਆ ਸੀ ਨਾਗਣੀ ਮੱਥੇ ਦੇ ਵਿੱਚ ਮਾਰਨੀ, ਉਹ ਵੀ ਤੁਸੀਂ ਤਿਆਰ ਕੀਤੀ ਸੀ।
ਹੋਰ ਕੋਈ ਸਾਡੇ ਇਲਾਵਾ ਕੋਈ ਬਣਾ ਨਹੀਂ ਸਕਦਾ। ਕੋਈ ਲੋਹਾ ਢਾਲ ਦਿੰਦੇ ਨੇ, ਇਹ ਲੋਹਾ ਨਹੀਂ ਢਾਲਿਆ ਪਿਆ, ਇਹ ਹੱਥ ਦੀ ਬਣੀ ਹੋਈ ਹੈ।
ਉਹ ਈਸਾਈ ਧਰਮ ਮਾਰੇ ਅਗਲੇ। ਹੁਣ ਮੈਂ ਉੱਥੇ ਗੰਗਾ ਨਗਰ ਦੇ ਵਿੱਚ ਕਮ ਸੇ ਕਮ ਵੀਹ ਘਰ ਈਸਾਈ ਧਰਮ ਦੇ ਨਾਲ ਜੁੜ ਗਏ ਨੇ।
ਨਹੀਂ ਲਾਲਚ ਦਿੰਦੇ ਆ ਕੇ ਵੀ ਸਾਡੇ ਨਾਲ ਆ ਜਾਓ, ਲੱਖਾਂ ਰੁਪਈਆ ਲੈ ਲਓ, ਤੁਹਾਡੇ ਜਵਾਕਾਂ ਦੀ ਪੜ੍ਹਾਈ ਕਰਾ ਦਾਂਗੇ?
ਹਾਂ, ਸਾਡੀ ਪੜ੍ਹਾਈ ਹੋਈ ਪਈ ਹੈ, ਇਹ ਬੀਐਡ ਪਾਸ ਕੀਤੀ ਹੋਈ ਹੈ ਨੇ।
ਅੱਛਾ।
ਕੋਈ ਦਾ ਅਸਲਾ ਦੋ ਦੋ ਬੰਦੂਕਾਂ ਬਣਾਉਣ ਦੀ, ਅਸਲਾ ਬਣਾਉਣ ਦੀ ਪੜ੍ਹਾਈ ਕਰੂਗਾ ਨਾ, ਬੀਐਡ ਪਾਸ ਕਰਕੇ ਫੇਰ ਹੀ ਕੰਮ ਸਿੱਖੂਗਾ। ਸਾਡੇ ਪੜ੍ਹਾਈ ਹੋਈ ਪਈ ਹੈ ਅਸਲੇ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹਗੜ੍ਹ ਸਾਹਿਬ ਦੀ ਮਹਾਨ ਧਰਤੀ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦੋ ਛੋਟੇ ਸਾਹਿਬਜ਼ਾਦੇ ਤੇ ਧੰਨ ਮਾਤਾ ਗੁਜਰ ਕੌਰ ਨੂੰ ਵਜ਼ੀਰ ਖਾਨ ਦੇ ਵੱਲੋਂ ਸ਼ਹਾਦਤ ਦੇ ਦਿੱਤੀ ਗਈ। ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਗਿਆ ਤੇ ਮਾਤਾ ਗੁਜਰ ਕੌਰ ਨੂੰ ਵੀ ਦੱਸਿਆ ਜਾਂਦਾ ਕਿ ਤਸੀਹੇ ਦੇ ਦੇ ਕੇ ਸ਼ਹੀਦ ਕਰ ਦਿੱਤਾ ਗਿਆ। ਉਹਨਾਂ ਦੀ ਯਾਦ ਦੇ ਅੰਦਰ ਹਰ ਸਾਲ ਇੱਥੇ ਸ਼ਹੀਦੀ ਜੋੜ ਮੇਲ ਲੱਗਦੇ ਨੇ ਅਤੇ ਇਹਨਾਂ ਸ਼ਹੀਦੀ ਜੋੜ ਮੇਲ ਦੇ ਦੌਰਾਨ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਨਤਮਸਤਕ ਹੁੰਦੀਆਂ ਨੇ। ਤੁਹਾਨੂੰ ਇੱਕ ਤਸਵੀਰ ਦਿਖਾਵਾਂਗੇ, ਉਹਨਾਂ ਸਿੱਖਾਂ ਦੇ ਨਾਲ ਮਿਲਾਵਾਂਗੇ ਜਿਨ੍ਹਾਂ ਨੂੰ ਲੈ ਕੇ ਗੁਰੂ ਪਾਤਸ਼ਾਹ ਨੇ ਕਿਹਾ ਸੀਗਾ ਕਿ ਗਰੀਬ ਸਿੱਖਣ ਕੋ ਮੈਂ ਦੇਊਂ ਪਾਤਸ਼ਾਹੀ। ਉਹ ਸਿਕਲੀਗਰ ਸਿੱਖ ਜਿਨ੍ਹਾਂ ਦੇ ਬਣਾਏ ਹੋਏ ਹਥਿਆਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੰਗਾਂ ਯੁੱਧਾਂ ਦੇ ਵਿੱਚ ਵਰਤਦੇ ਸੀਗੇ, ਜੰਗਾਂ ਯੁੱਧਾਂ ਲੜੀਆਂ ਉਹਨਾਂ ਨੇ ਇਹਨਾਂ ਸਿਕਲੀਗਰ ਸਿੱਖਾਂ ਦੇ ਬਣਾਏ ਹੋਏ ਹਥਿਆਰਾਂ ਦੀ। ਤਾਂ ਉਹ ਸਿਕਲੀਗਰ ਸਿੱਖ ਭਰਾ ਹਰ ਸਾਲ ਇੱਥੇ ਆਉਂਦੇ ਨੇ ਸ਼ਹੀਦੀ ਜੋੜ ਮੇਲ ਦੇ ਦੌਰਾਨ ਤੇ ਇੱਥੇ ਆ ਕੇ ਸ਼ਸਤਰ ਤਿਆਰ ਕਰਦੇ ਨੇ ਅਤੇ ਇੱਥੋਂ ਜਿਹੜੀ ਸੰਗਤ ਆ ਇਹਨਾਂ ਦੇ ਕੋਲ ਸ਼ਸਤਰ ਵੀ ਖਰੀਦਦੀ ਆ। ਤੇ ਸਿਕਲੀਗਰ ਸਿੱਖਾਂ ਦਾ ਇਤਿਹਾਸ ਕੀ ਆ, ਉਹ ਵੀ ਆਪਾਂ ਇਹਨਾਂ ਤੋਂ ਜਾਣਾਂਗੇ। ਇਹਨਾਂ ਦੀ ਖਾਸੀਅਤ ਆ ਕਿ ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਵੀ ਇੰਨੀ ਹੀ ਕੌਮ ਦੇ ਵੱਲੋਂ ਜਿਹੜੇ ਹਥਿਆਰ ਬਣਾ ਕੇ ਦਿੱਤੇ ਗਏ ਸੀਗੇ ਜਦੋਂ ਜੰਗਾਂ ਯੁੱਧਾਂ ਲੜੀਆਂ ਗਈਆਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਲੋੜ ਪੈ ਗਈ ਅੱਜ ਤੁਸੀਂ ਲਿਖ ਕੇ ਲਾਇਆ ਉਹ ਸਿਕਲੀਗਰ ਕੌਮ ਨੂੰ ਪਹਿਚਾਣੀਏ?
ਇਹ ਲਿਖ ਕੇ ਇਸ ਤਰ੍ਹਾਂ ਲਾਇਆ ਵੀ ਸਿੱਖ ਕੌਮ ਨਾ ਆਪਣੀ ਭੁੱਲ ਗਈ ਸੀ ਇਸ ਕੌਮ ਨੂੰ। ਮਹਾਰਾਜ ਨੇ ਤਾਂ ਆਪਣਾ ਗਲ ਨਾਲ ਲਾ ਕੇ ਰੱਖਿਆ ਸੀ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਨੇ। ਫਿਰ ਉਹਦੇ ਬਾਅਦ ਦਸਵੇਂ ਪਾਤਸ਼ਾਹ ਨੇ ਸਾਨੂੰ ਗਲ ਲਾ ਕੇ ਰੱਖਿਆ। ਫਿਰ ਉਹਦੇ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਸਾਨੂੰ ਗਲ ਲਾ ਕੇ ਰੱਖਿਆ। ਜਿਹਦੀ ਹੁਣ ਦੀ ਸਰਕਾਰ ਆ, ਹੁਣ ਦੀ ਜਿਹੜੀ ਹੁਣ ਰਾਜ ਚੱਲ ਰਿਹਾ ਹੈ, ਉਹ ਸਾਨੂੰ ਭੁੱਲ ਗਏ, ਤਾਂ ਕਰਕੇ ਲਿਖ ਕੇ ਲਾਇਆ ਹੈ ਬੋਰਡ।
ਕਿਉਂ ਪੁੱਛ ਗਿੱਛ ਨਹੀਂ ਹੁੰਦੀ ਹੁਣ? ਇਹਨਾਂ ਗਰੀਬ ਸਿੱਖਣ ਕੋ ਤੋਂ ਮੈਂ ਦਿਉ ਪਾਤਸ਼ਾਹੀ, ਗੁਰੂ ਗੋਬਿੰਦ ਸਿੰਘ ਮਹਾਰਾਜ ਤਾਂ ਫਰਮਾਨ ਕਰ ਗਏ ਸੀ, ਉਹਨਾਂ ਨੇ ਤਾਂ ਪਾਤਸ਼ਾਹੀ ਗਰੀਬ ਸਿੱਖਣ ਨੂੰ ਬਖਸ਼ੀਆਂ ਨੇ।
ਹੁਣ ਗਰੀਬਾਂ ਕੋਲ ਹੀ ਆਣੀ ਹੈ ਸਾਰੀ ਕੋਈ ਚੀਜ਼। ਇਹ ਵੱਡੇ ਇਹ ਵੱਡੇ ਲੜਨਗੇ ਗੱਡੀਆਂ ਘਰ ਦੇ ਧਨ ਦੇ ਪਿੱਛੇ। ਹਮਾਰੇ ਜਿਹੜੇ ਗਰੀਬ ਸਿੱਖ ਹਨ, ਉਹ ਪਾਤਸ਼ਾਹੀ ਦੇ ਪਿੱਛੇ ਕੁਰਬਾਨੀ ਦਿੱਤੀ ਹਨ। ਗਰੀਬ ਸਿੱਖ ਜਿਹੜੇ, ਉਹ ਗਰੀਬ ਸਿੱਖ ਹੀ ਮਹਾਰਾਜ ਦੇ ਨਾਲ ਰਹਿੰਦੇ ਸੀ ਔਰ ਗਰੀਬਾਂ ਨੇ ਕੁਰਬਾਨੀ ਦਿੱਤੀ ਹੈ। ਤਾਂ ਤਾਈ ਮਹਾਰਾਜ ਨੇ ਆਖਿਆ ਆਖਿਆ ਵੀ ਗਰੀਬਾਂ ਨੂੰ ਕੋ ਦਿਓ ਪਾਤਸ਼ਾਹੀ।
ਪਰ ਹੁਣ ਦੇ ਠੇਕੇਦਾਰਾਂ ਨੇ ਗਰੀਬਾਂ ਨੂੰ ਬਾਹਰ ਕੱਢਿਆ ਹੋਇਆ, ਇਹਨਾਂ ਨੂੰ ਕਹਿੰਦੇ ਇਹ ਗਰੀਬ ਨੇ।
ਉਹ ਠੇਕੇਦਾਰ ਜਿਹੜੇ ਨੇ, ਇਹ ਕਮੇਟੀ ਠੇਕਾ ਦੇ ਦਿੰਦੀ ਹੈ। ਕਮੇਟੀ ਪੂਰਾ ਫਤਿਹਗੜ੍ਹ ਸਾਹਿਬ ਦਾ ਇਹਨਾਂ ਨੇ ਠੇਕਾ ਦੇ ਰੱਖਿਆ ਗੁਰੂ ਫਤਿਹਗੜ੍ਹ ਸਾਹਿਬ ਦੀ, ਦੀ ਧਰਤੀ ਦਾ। ਇਸ ਧਰਤੀ ਤੇ ਖੂਨ ਡੁੱਲਿਆ ਹੈ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਦਾ। ਤਾਂ ਗਰੀਬ ਜਿਹੜੇ ਆਣਗੇ ਉਹ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਹੀ ਆਣਗੇ ਪੇਟ ਪਾਲਣ ਵਾਸਤੇ। ਤਾਂ ਹੁਣ ਵੀ ਹੁਣ ਸਾਡੇ ਕੋਲ ਵੀ ਠੇਕਾ ਠੇਕੇਦਾਰ ਆ ਗਏ ਸੀ, ਬਾਬਾ ਜੀ ਪਰਚੀ ਕੱਟਣੀ ਹੈ ਨਾ, ਡਾਂਗ ਦਿਸ ਰਹੀ ਹੈ ਮੇਰੇ ਕੋਲੇ ਤੋਂ ਸਿੱਧੀ ਠੋਕ ਕੇ।
ਅੱਛਾ, ਤੁਹਾਡੇ ਤੋਂ ਵੀ ਆ ਕੇ ਪੈਸੇ ਮੰਗੇ ਜਾਂਦੇ ਇੱਥੇ ਲਾਉਣ ਦੇ, ਸਟਾਲ ਲਾਉਣ
ਹਾਂ ਹਾਂ, ਦੋ ਦੋ ਹਜ਼ਾਰ ਰੁਪਏ ਮੰਗਦੇ ਨੇ ਸਾਡੇ ਕੋਲੇ ਆ ਕੇ।
ਦਿਨ ਦਾ?
ਹਾਂ, ਜਦੋਂ ਇਹ ਸਾਰਾ ਬਾਜ਼ਾਰ ਲੱਗਿਆ ਨਾ, ਆਖਦੇ ਦੋ ਦੋ ਹਜ਼ਾਰ ਦੇਣਾ ਹੈ ਤੁਸੀਂ। ਉਹਨੇ ਸਾਡੇ ਕੋਲੇ ਤੇ ਇੱਕ ਰੁਪਿਆ ਨਹੀਂ ਹੈ। ਅਸੀਂ ਵੀਹ ਤਰੀਕ ਦੇ ਆਏ ਪਏ ਆ, ਵੀਹ ਤਰੀਕ ਦੇ ਨਾਲ ਵੀਹ ਤਰੀਕ ਦੇ ਇਹਨਾਂ ਦੇ ਨਾਲ ਘੁਲ ਰਹੇ ਹਾਂ ਅਸੀਂ। ਘੁਲ ਘੁਲ ਕੇ ਘੁਲ ਘੁਲ ਕੇ ਮਸਾਂ ਹੀ ਅੱਡਾ ਲਾਇਆ ਹੈ ਅਸੀਂ। ਤੇ ਇੰਨੀ ਕੁਰਬਾਨੀ ਦੇ ਕੇ ਮਹਾਰਾਜ ਨੂੰ ਸ਼ਸਤਰ ਬਸਤਰ ਬਣਾ ਕੇ ਦਿੰਦੇ ਆ, ਅੱਜ ਦੇ ਲਈ ਅਸੀਂ ਰੋਡ ਤੇ ਬੈਠੇ ਆ।
ਅੱਛਾ, ਫਿਰ ਇਤਿਹਾਸ ਦੱਸ ਦਿਓ ਇੱਕ ਵਾਰੀ, ਸ਼ਿਕਲੀਗਰ ਕੌਮ ਦਾ ਇਤਿਹਾਸ ਕੀ ਰਿਹਾਗਾ
ਇਤਿਹਾਸ ਐਵੇਂ ਹੈ ਜੀ ਸਾਰੀ ਜਿੰਨੀ ਵੀ ਹੁਣ ਪਹਿਲੇ ਤਾਂ ਫਤਿਹ ਦੀ ਸਾਂਝ ਕਰਨੀ ਹੈ ਸਾਰੀ ਸੰਗਤ,
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਨੀ ਵੀ ਬਾਹਰਲੇ ਦੇਸ਼ ਵਿਦੇਸ਼ਾਂ ਵਿੱਚ ਬੈਠੀ ਹੈ ਸੰਗਤ, ਹਿੰਦੁਸਤਾਨ, ਪੰਜਾਬ, ਵਰਲਡ, ਹਰਿਆਣਾ, ਰਾਜਸਥਾਨ, ਮਹਾਰਾਸ਼ਟਰ, ਜਿੰਨੇ ਵੀ ਜਿੱਥੇ ਵੀ ਸਿੱਖ ਬੈਠੇ ਆ ਔਰ ਸਾਰੇ ਨੂੰ ਫਤਿਹ ਦੀ ਸਾਂਝ ਬੋਲ ਰਹੇ ਆ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਹੈ ਜੀ, ਤੋਂ ਪਹਿਲੇ ਮੁਸਲਮਾਨ ਕੱਚੇ ਹਥਿਆਰ ਬਣਾ ਬਣਾ ਕੇ ਦਿੰਦੇ ਸੀ ਮਹਾਰਾਜ ਨੂੰ ਸਮੇਂ ਦੇ ਵਿੱਚ, ਛੇਵੇਂ ਪਾਤਸ਼ਾਹ ਦੇ।
ਹਾਂ,
ਉਹ ਜੰਗਾਂ ਦੇ ਵਿੱਚ ਵਿੰਗੇ ਹੋ ਜਾਂਦੀ ਸੀ, ਧਾਰਾ ਮੁੜ ਜਾਂਦੀ ਸੀ ਔਰ ਜੰਗ ਜੰਗ ਦੇ ਵਿੱਚ ਜਵਾਬ ਦੇ ਦਿੰਦੀ ਸੀ। ਫਿਰ ਮਹਾਰਾਜ ਨੇ ਸਾਨੂੰ ਸਿੱਖਾਂ ਨੂੰ ਭੇਜਿਆ ਵੀ ਚੜ੍ਹਦੇ ਤਰਫ ਰਹਿਣਗੇ ਜਿਹੜੇ ਬੰਜਾਰੇ ਸਿੱਖ। ਅਸੀਂ ਬੰਜਾਰੇ ਸੀ ਪਹਿਲੇ, ਸ਼ਿਕਲੀਗਰ ਸਿੱਖ ਜਿਹੜੇ ਮਹਾਰਾਜ ਨੇ ਬਣਾਏ ਸਾਨੂੰ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਨੇ।
ਅੱਛਾ,
ਜਦੋਂ ਅਸੀਂ ਤਲਵਾਰ ਬਣਾ ਕੇ ਦਿੱਤੀ ਨੰਬਰ ਇੱਕ, ਉਹਦੇ ਵਿੱਚ ਫਿਰ ਮਹਾਰਾਜ ਦੀ ਸ਼ਕਲ ਦਿਸੀ, ਚਿਹਰਾ। ਤੋਂ ਮਹਾਰਾਜ ਨੇ ਜਦੋਂ ਚਿਹਰਾ ਆਪਾਂ ਦਸਤਾਰ ਬੰਨ੍ਹਦੇ ਆ ਤਾਂ ਸੀਸਾ ਰੱਖ ਲੈਂਦੇ ਆ, ਮੂਹਰਾ ਆਪਾਂ ਰੱਖ ਲੈਂਦੇ ਆ ਨਾ, ਤਾਂ ਮਹਾਰਾਜ ਦਾ ਛੇਵੇਂ ਪਾਤਸ਼ਾਹ ਦਾ ਚਿਹਰਾ ਦਿਖਿਆ ਉਹਦੇ ਵਿੱਚ। ਉਹ ਮਹਾਰਾਜ ਨੇ ਆਖਿਆ ਸ਼ਕਲ ਕਰ ਪਰਿਵਾਰ, ਜਿਹੜੀ ਤੁਸੀਂ ਸ਼ਕਲ ਦੇਖ ਲੋਗੇ ਉਹੀ ਚੀਜ਼ ਤੁਸੀਂ ਬਣਾ ਦੋਗੇ।
ਇਹ ਛੇਵੇਂ ਪਾਤਸ਼ਾਹ ਨੇ ਗੱਲ ਕਹੀ ਸੀ, ਛੇਵੇਂ ਪਾਤਸ਼ਾਹ ਦਾ ਵਰਦਾਨ ਹੈ ਇਹ।
ਹਾਂ, ਵਰਦਾਨ ਹੈ। ਸਾਡਾ ਜਿੰਦਾ ਬੱਚੇ ਮਿਸਤਰੀ ਹੈ, ਸਾਨੂੰ ਸਿਖਾਉਣ, ਸਾਡੇ ਬੱਚੇ ਨੂੰ ਸਿਖਾਉਣ ਦੀ ਲੋੜ ਨਹੀਂ ਹੈ।
ਜਿਵੇਂ ਤੁਸੀਂ ਆਪਦਾ ਭਜੰਗੀ ਸਿੰਘ ਵੀ ਨਾਲ ਲਈ ਬੈਠੇ ਹੋ ਇੱਥੇ।
ਹਾਂ, ਇਹ ਵੀ ਕੰਮ ਕਰਦਾ ਹੈ। ਹੁਣ ਇਹ ਇਹਨੇ ਸੂਆ ਚੜ ਕੇ ਦਿੱਤਾ ਸੀ ਮੈਂ, ਯਾਰ ਇਹ ਤਾਂ ਵਧੀਆ ਹੀ ਕਰਤਾ ਮੈंने, ਇਹ ਤਾਂ ਵੇਚਣ ਵਾਲਾ ਕਰ ਦਿੱਤਾ ਮੈंने।
ਅੱਛਾ
ਫਿਰ ਮੈਂ ਪਿੱਛੇ ਸੰਭੜ ਆਤੀ ਪਿੱਛੇ, ਮੈਂ ਢਾਈ ਤਿੰਨ ਸੌ ਦਾ ਵਿਕ ਜੂਗਾ ਇਹ। ਇਹ ਛੇੜਾ ਛਾੜੀ ਕਰ ਰਿਹਾ ਸੀ, ਟੋਟਾ ਪਿਆ ਸੀ, ਇਹਨੇ ਤਿਆਰ ਕਰਤਾ, ਮੈਂ ਉੱਪਰ ਸਭ ਪਾਤੀ।
ਅੱਛਾ ਅੱਛਾ ਅੱਛਾ, ਫਿਰ ਅੱਗੇ ਦਾ ਇਤਿਹਾਸ ਛੇਵੇਂ ਪਾਤਸ਼ਾਹ ਤੋਂ ਬਾਅਦ ਕਿਵੇਂ?
ਫਿਰ ਛੇਵੇਂ ਪਾਤਸ਼ਾਹ ਬਾਅਦ ਦਸਵੇਂ ਪਾਤਸ਼ਾਹ ਜੀ ਆਏ ਜੰਗ ਜੋਧ, ਉਹਨਾਂ ਨੂੰ ਵੀ ਸ਼ਸਤਰ ਬਣਾ ਕੇ ਦਿੱਤੇ, ਗੋਲਾ ਬਰੂਦ, ਅਸਲਾ, ਬੰਦੂਕਾਂ ਜਿੰਨੇ ਵੀ ਹੈ ਮਹਾਰਾਜ ਨੂੰ ਬਣਾ ਕੇ ਦਿੱਤੀਆਂ ਜੰਗਾਂ ਦੇ ਵਿੱਚ। ਇਹ
ਅੱਛਾ, ਕਿਹੜੀਆਂ ਕਿਹੜੀਆਂ ਜੰਗਾਂ ਮਹਾਰਾਜ ਨੇ ਤੁਹਾਡੇ ਸ਼ਾਸਤਰਾਂ ਦੇ ਨਾਲ ਲੜੀਆਂ ਗਈਆਂ
ਸਾਰੀਆਂ ਜੰਗਾਂ ਜਿੰਨੀ ਵੀ ਚੌਦਾਂ ਕੋ ਚੌਦਾਂ ਜੰਗਾਂ ਸਾਡੇ ਸ਼ਸਤਰ ਨਾਲ ਲੜੀਆਂ ਨੂੰ, ਸਾਰੀ ਜੰਗਾਂ ਜਿੰਨੀ ਵੀ ਛੇਵੇਂ ਪਾਤਸ਼ਾਹ ਨੇ ਜੰਗਾਂ ਕੀਤੀਆਂ ਨੇ, ਉਹ ਵੀ ਜੰਗਾਂ ਦੇ ਵਿੱਚ ਹੀ, ਸਾਰੀ ਜੰਗਾਂ ਦੇ ਵਿੱਚ ਹਿੱਸਾ ਹੈ ਸਾਡਾ। ਮੈਂ ਕਿੰਨੀ ਜੰਗਾਂ ਗਿਣ ਗਿਣ ਕੇ ਬਤਾਵਾਂ, ਸਾਰੀ ਜੰਗਾਂ ਦੇ ਇਤਿਹਾਸ ਬੋਲਦਾ ਹੈ। ਇਹ ਤਾਂ ਲਿਖ ਕੇ ਬਹਿ ਲੋਕ ਭੁੱਲ ਗਏ ਸੀ ਵੀ ਸ਼ਿਕਲੀਗਰ ਕੌਮ ਹੈ ਹੀ ਨਹੀਂ, ਲੋਕਾਂ ਨੂੰ ਪਤਾ ਨਹੀਂ ਸੀ। ਹੁਣ ਜਾਗਰੂਕ ਹੋਏ ਵੀ ਗੁਰੂ ਦੀ ਮਿਲਟਰੀ ਹੈਗੀ ਹੈ ਚੀਜ਼ ਬਣਾਉਣ ਵਾਲੀ। ਇਹ ਸ਼੍ਰੋਮਣੀ ਕਮੇਟੀ ਨਹੀਂ ਦੱਸਦੀ, ਸ਼੍ਰੋਮਣੀ ਕਮੇਟੀ ਦੱਸਦੀ ਨਹੀਂ। ਹੁਣ ਇਹ ਇਹ ਬਿਲਡਿੰਗਾਂ ਦੇ ਪੈਸਾ ਲਾ ਰਹੇ ਨੇ, ਵੱਡੇ ਵੱਡੇ ਬਿਲਡਿੰਗ ਬਣਾ ਰਹੇ ਨੇ। ਹੈਂ, ਇਹ ਗਰੀਬ ਜਿਹਦੇ ਗਰੀਬ ਸਿੱਖ ਨੇ, ਜਿਨ੍ਹਾਂ ਦੇ ਮਕਾਨ ਨਹੀਂ ਪੜ ਰਹੇ, ਜਿਨ੍ਹਾਂ ਦੇ ਰੋਟੀ ਘਰ ਦੇ ਵਿੱਚ ਨਹੀਂ ਪੱਕ ਰਹੇ, ਉਹਨਾਂ ਨੂੰ ਜਾ ਕੇ ਬਜਟ ਦੇਵੇ, ਉਹਨਾਂ ਦੇ ਮਕਾਨ ਬਣਾਵੇ। ਸ਼੍ਰੋਮਣੀ ਕਮੇਟੀ ਤਾਂ ਦੂਜੇ ਧਰਮ ਦੇ ਵਿੱਚ ਜਾ ਹੀ ਨਹੀਂ ਸਕਦਾ। ਉਹਦੀ ਲੋੜਵੰਦ ਪੂਰੀ ਕਰੋ, ਸਿੱਖ ਦੀ ਸਿੱਖ ਦੀ ਲੋੜਵੰਦ ਪੂਰੀ ਕਰੋ, ਝੁੱਗੀ ਤੋਂ ਉਹਨੂੰ ਪੱਕਾ ਮਕਾਨ ਬਣਾ ਕੇ ਦਿਓ, ਉਹ ਅਗਲਾ ਫਿਰ ਜਾਊਗਾ ਹੀ ਨਹੀਂ। ਉਹ ਈਸਾਈ ਧਰਮ ਮਾਰੇ ਅਗਲੇ। ਹੁਣ ਮੈਂ ਉੱਥੇ ਗੰਗਾ ਨਗਰ ਦੇ ਵਿੱਚ ਕਮ ਸੇ ਕਮ ਵੀਹ ਘਰ ਈਸਾਈ ਧਰਮ ਦੇ ਨਾਲ ਜੁੜ ਗਏ ਨੇ। ਨਾ ਨਾ, ਸ਼ਿਕਲੀਗਰ ਨਹੀਂ, ਦੂਜੇ ਧਰਮ ਦੂਜੇ ਬੰਦੇ ਦੀ ਗੱਲ ਕਰ ਰਹੇ ਹਾਂ, ਅਸੀਂ ਤਾਂ ਨੇੜੇ ਨਹੀਂ ਲੱਗਦੇ।
ਸ਼ਿਕਲੀਗਰ ਸਿੱਖਾਂ ਦੇ? ਤੁਹਾਨੂੰ ਨਹੀਂ ਲਾਲਚ ਦਿੰਦੇ ਆ ਕੇ ਵੀ ਸਾਡੇ ਨਾਲ ਆ ਜਾਓ, ਲੱਖਾਂ ਰੁਪਈਆ ਲੈ ਲਓ, ਤੁਹਾਡੇ ਜਵਾਕਾਂ ਦੀ ਪੜ੍ਹਾਈ ਕਰਾ ਦਾਂਗੇ?
ਹਾਂ, ਸਾਡੀ ਪੜ੍ਹਾਈ ਹੋਈ ਪਈ ਹੈ, ਇਹ ਬੀਐਡ ਪਾਸ ਕੀਤੀ ਹੋਈ ਹੈ ਨੇ।
ਅੱਛਾ
ਕੋਈ ਦਾ ਅਸਲਾ ਦੋ ਦੋ ਬੰਦੂਕਾਂ ਬਣਾਉਣ ਦੀ, ਅਸਲਾ ਬਣਾਉਣ ਦੀ ਪੜ੍ਹਾਈ ਕਰੂਗਾ ਨਾ, ਬੀਐਡ ਪਾਸ ਕਰਕੇ ਫੇਰ ਹੀ ਕੰਮ ਸਿੱਖੂਗਾ। ਸਾਡੇ ਪੜ੍ਹਾਈ ਹੋਈ ਪਈ ਹੈ ਅਸਲੇ ਦੀ, ਬੰਦੂਕਾਂ ਦੀ, ਬੜੈ ਲੈ ਸਾਰਾ ਫਿੱਟ ਕੀਤਾ ਹੋਇਆ ਮਹਾਰਾਜ ਨੇ, ਫਿੱਟ ਉੱਤੋਂ ਫਿੱਟ ਹੋਇਆ ਪਿਆ ਹੈ। ਜਿਵੇਂ ਬਿਜਲੀ ਆਂਦੀ ਨਾ ਟਰਾਂਸਫਾਰਮ ਦੇ ਵਿੱਚ ਫਿੱਟ ਹੋ ਜਾਂਦੀ ਹੈ, ਉਹ ਚੀਜ਼ ਹੈ। ਮਹਾਰਾਜ ਨੇ ਕਰੰਟ ਪੈਦਾ ਕੀਤਾ ਹੋਇਆ ਹੈ ਸਾਡੇ ਵਿੱਚ। ਅੱਜ ਸਾਡਾ ਬੱਚਾ ਵੀ ਪੈਦਾ ਹੋਊਗਾ, ਉਹ ਵੀ ਮਿਸਤਰੀ ਪੈਦਾ ਹੋਊਗਾ।
ਅੱਛਾ ਅੱਛਾ, ਇੱਕ ਗੱਲ ਦੱਸ, ਜਿਹੜੇ ਬਚਿੱਤਰ ਸਿੰਘ ਨੇ ਹਾਥੀ ਦੇ ਨਾਗਣੀ ਮਾਰੀ ਸੀਗੀ, ਜਿਹੜੀ ਜਿਹਨਾਂ ਸ਼ਿਕਾਰ ਕੀਤਾ ਸੀ ਹਾਥੀ ਦਾ, ਗੁਰੂ ਪਾਤਸ਼ਾਹ ਨੇ ਦੇ ਕੇ ਭੇਜਿਆ ਸੀ ਨਾਗਣੀ ਮੱਥੇ ਦੇ ਵਿੱਚ ਮਾਰਨੀ, ਉਹ ਵੀ ਤੁਸੀਂ ਤਿਆਰ ਕੀਤੀ ਸੀ?
ਹਾਂ, ਉਹ ਨਾਗਣੀ ਪਈ ਉੱਤੇ ਤਿਆਰ ਕਰੀ ਜਾਂਦੇ।
ਤੁਹਾਡੇ ਕੋਲ ਹੁਣ ਹੈਗੀ ਆ? ਤੁਸੀਂ ਇੱਥੇ ਤਿਆਰ ਕੀਤੀ ਹੋਈ ਆ?
ਹਾਂ, ਨਾਗਣੀ ਬਣਾਈ ਉਹਨੇ, ਨਾਗਣੀ ਆ ਪਈ ਨਾਗਣੀ।
ਅੱਛਾ, ਇਹਦੇ ਨਾਲ ਹਾਥੀ ਦੇ ਮੱਥੇ ਦੇ ਵਿੱਚ ਮਾਰਿਆ ਸੀਗਾ ਬਚਿੱਤਰ ਸਿੰਘ ਜੀ ਨੇ।
ਹਾਂ, ਇਹ ਉਹੀ ਉਹੀ ਨਾਗਣੀ ਹੈ, ਉਹਦੀ ਨਕਲ ਹੈ, ਅਸਲ ਨਹੀਂ ਬਣਾ ਸਕਦੇ।
ਕਿਉਂ?
ਉਹਦੀ ਨਕਲ ਸੇਮ ਟੂ ਸੇਮ ਉਹੀ ਚੀਜ਼ ਹੈ।
ਅੱਛਾ, ਅਸਲ ਕਿਵੇਂ ਕਿਉਂ ਨਹੀਂ ਬਣਾ ਸਕਦੇ, ਕੀ ਕਾਰਨ ਆ?
ਇਹ ਅਸਲੀ ਹੈ, ਇਹ ਤਾਂ ਅਸਲੀ ਹੈ ਬਿਲ।
ਪਰ ਹੋਰ ਨਹੀਂ ਕੋਈ ਬਣਾ ਸਕਦਾ।
ਹੋਰ ਕੋਈ ਸਾਡੇ ਇਲਾਵਾ ਕੋਈ ਬਣਾ ਨਹੀਂ ਸਕਦਾ। ਕੋਈ ਲੋਹਾ ਢਾਲ ਦਿੰਦੇ ਨੇ, ਇਹ ਲੋਹਾ ਨਹੀਂ ਢਾਲਿਆ ਪਿਆ, ਇਹ ਹੱਥ ਦੀ ਬਣੀ ਹੋਈ ਹੈ
ਅੱਛਾ, ਹੱਥ ਨਾਲ ਕੁੱਟ-ਕੁੱਟ ਬਣਾਈ ਹੈ।
ਸਾਡੀ। ਆ ਕੁੱਟ ਕੁੱਟ ਕੇ ਬਣਾਈ ਹੋਈ ਹੈ ਹੱਥ ਨਾਲ, ਕੁੱਟ ਕੁੱਟ ਕੇ ਕੁੱਟ ਕੁੱਟ ਕੇ ਬਣਾਈ ਹੋਈ ਹੈ ਹੱਥ ਨਾਲ ਇਹ ਸਾਰੀ।
ਅੱਛਾ, ਇੱਕ ਗੱਲ ਦੱਸਿਓ, ਇਹ ਫਿਰ ਕਿੰਨੀ ਕੁ ਕਮਾਈ ਹੋ ਜਾਂਦੀ ਜੇ ਇੱਥੇ ਆ ਕੇ ਸ਼ਸਤਰ ਤਿਆਰ ਕਰਕੇ?
ਇਹ ਕਮਾਈ ਵੀ ਪੰਜਾਹ ਸੱਠ ਹਜ਼ਾਰ ਰੁਪਏ ਲਈ ਜਾਵਾਂਗੇ ਕਮਾ ਕੇ।
ਗੁਜ਼ਾਰਾ ਹੋ ਜਾਂਦਾ?
ਆਹੋ, ਇਹ ਵੀ ਵਿਆਜ ਤੇ ਪੈਸੇ ਚੱਕ ਚੱਕ ਕੇ ਬਣਾਏ ਨੇ, ਝੂਠ ਨਹੀਂ ਮਾਰਦੇ ਆਪਾਂ।
ਅੱਛਾ, ਇੰਨਾ ਸਬਰ, ਇੰਨਾ ਚੜ੍ਹਦੀ ਕਲਾ ਫਿਰ ਕਿਵੇਂ ਆ?
ਬਸ ਉਹ
ਮੰਗਦੇ ਵੀ ਕੁਛ ਨਹੀਂ ਗੇ ਕਿਸੇ ਤੋਂ, ਨਹੀਂ ਲਾਲਚ ਹੁੰਦਾ ਕਿਸੇ ਨੂੰ ਵੀ ਸਾਡੀ ਮਦਦ ਕਰ ਦੋ, ਤੁਹਾਡੇ ਤਾਂ ਲਾਲਚ ਵੀ ਨਹੀਂ ਹੈਗਾ, ਫਿਰ ਵੀ ਚੜ੍ਹਦੀ ਕਲਾ, ਚਿਹਰੇ ਤੇ ਮੁਸਕਾਨ। ਇੱਧਰ ਭੁਜੰਗੀ ਸਿੰਘ ਵੀ ਖੁਸ਼ ਆ।
ਸਾਡੇ ਉਹ ਮਹਾਰਾਜ ਦੀ ਕਿਰਪਾ ਹੈ, ਸਾਨੂੰ ਕੋਈ ਲਾਲਚ ਨਹੀਂ ਹੈ। ਅਸੀਂ ਨਾਮ ਜਪਦੇ ਹਾਂ ਗੁਰੂ ਦਾ, ਨਾ ਮੂੰਹ ਨਾਲ ਕਿਸੇ ਕੋਲੇ ਵੀ ਦੇ ਦੇ, ਨਾ ਅਸੀਂ ਕਿਸੇ ਕੋਲੇ ਮੰਗਦੇ। ਸਾਨੂੰ ਆਪ ਦੀ ਕਿਰਤ ਦਿੱਤੀ ਹੈ, ਉਸ ਕਿਰਤ ਵਿੱਚ ਮਹਾਰਾਜ ਸਾਡਾ ਰੋਟੀ ਖਾ ਰਹੇ ਹਾਂ ਅਸੀਂ ਬਸ। ਸਾਨੂੰ ਮੇਲ ਮਾੜੀ ਦੀ ਲੋੜ ਨਹੀਂ ਹੈ ਸਾਨੂੰ, ਨਾ ਸਾਨੂੰ ਨਾ ਸਾਨੂੰ ਗੱਡੀ ਕਾਰਾਂ ਦੀ ਲੋੜ
ਤੁਹਾਨੂੰ ਨਹੀਂ ਨਹੀਂ ਚਾਅ ਨਹੀਂ ਹੈਗਾ ਦੁਨੀਆ ਵਾਂਗੂ, ਦੁਨੀਆ ਏਡੀ ਏਡੀਆਂ ਗੱਡੀਆਂ ਕਾਰਾਂ ਲਈ ਫਿਰਦੀ ਹੈ।
ਨਹੀਂ। ਹੁਣ ਚਾਅ ਤੋਂ ਬਥੇਰਾ ਆਂਦਾ, ਪੈਸਾ ਹੀ ਨਹੀਂ। ਚਾਅ ਤੋਂ ਬਥੇਰਾ ਆਂਦਾ ਹੈ, ਪੈਸਾ ਹੀ ਨਹੀਂ। ਪੈਸਾ ਹੋਏ ਤਾਂ ਬੰਦਾ ਲੇਵੇ।
ਕੋਈ ਕੌਮ ਨਾਲ ਵੀ ਸ਼ਿਕਵਾ ਹੈਗਾ? ਕੋਈ ਸੰਗਤਾਂ ਦੇ ਨਾਲ, ਕੌਮ ਨਾਲ, ਕੋਈ ਕਮੇਟੀਆਂ ਦੇ ਨਾਲ, ਜਥੇਬੰਦੀਆਂ ਦੇ ਨਾਲ ਤੁਹਾਨੂੰ ਗੁੱਸਾ ਗਿਲਾ ਜਾਂ ਸ਼ਿਕਵਾ ਹੈ?
ਨਹੀਂ ਨਹੀਂ, ਆਪਾਂ ਕਿਉਂ ਗੁੱਲਾ ਕਿਸੇ ਦੇ ਬੇਅਦਬੀ ਕਰੀਏ ਕਿਸੇ ਦੀ ਗੱਲ ਕਰਕੇ ਆਪਾਂ। ਪਰ ਸ਼੍ਰੋਮਣੀ ਕਮੇਟੀ ਨੂੰ ਇਹ ਬੇਨਤੀ ਹੈ ਵੀ ਜਿੱਥੇ ਜਿੱਥੇ ਸਿਕਲੀਗਰ ਬੈਠੇ ਨੇ ਸਿੱਖ, ਤੇਰਾਂ ਕਰੋੜ ਸਿਕਲੀਗਰ ਨੇ, ਉਹਨਾਂ ਨੂੰ ਪੰਜਾਬ ਲਿਆਇਆ ਜਾਵੇ। ਉਹ ਪੰਜਾਬ ਛੱਡ ਕੇ ਗਏ ਹੋਏ ਨੇ। ਅਸੀਂ
ਪੰਜਾਬ ਆਉਣਾ ਚਾਹੁੰਦੇ ਹੋ?
ਉਹ ਪੰਜਾਬ ਵਾਸੀ ਆਉਣਾ ਚਾਹੁੰਦੇ ਆ। ਸਾਨੂੰ ਇੱਥੇ ਸਾਡੀ ਜ਼ਮੀਨ ਵੀ ਹੈ, ਜਾਇਦਾਦ ਵੀ ਹੈ।
ਅੱਛਾ
ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੇ ਵਿੱਚ, ਮਹਾਰਾਜਾ ਪਟਿਆਲੇ ਦੇ ਟਾਈਮ ਦੇ ਵਿੱਚ ਵੀ ਸਾਨੂੰ ਵੱਖਰੇ ਵੱਖਰੇ ਹੋ ਗਏ, ਅੰਗਰੇਜ਼ਾਂ ਨੇ ਵੱਖਰਾ ਵੱਖਰਾ ਕਰ ਦਿੱਤਾ ਵੀ ਇਹਨਾਂ ਨੂੰ ਕੱਲਾ ਕੱਲਾ ਕਰ ਦੇਣ, ਖਾਲਸਾ ਰਾਜ ਨਾ ਫਿਰ ਦੁਬਾਰਾ ਨਾ ਆ ਜਾਵੇ। ਖਾਲਸਾ ਰਾਜ ਸ਼ਸਤਰ ਨਾਲ ਆਊਗਾ, ਮਿਸਤਰੀ ਨੂੰ ਜੋੜ ਕੇ ਰੱਖੋ, ਫਿਰ ਹੀ ਖਾਲਸਾ ਰਾਜ ਆਊਗਾ।
ਅੱਛਾ, ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇ ਧੰਨ ਮਾਤਾ ਗੁਜਰ ਕੌਰ ਦੀ ਸ਼ਹਾਦਤ ਤੋਂ ਕਿਵੇਂ ਪ੍ਰੇਰਣਾ ਲਈ ਜਾਵੇ?
ਮੈਨੂੰ ਤਾਂ ਬੜਾ ਦੁੱਖ ਦੀ ਗੱਲ ਹੈ ਇੱਥੇ ਜੋ ਮਹਾਰਾਜ ਸਾਹਿਬਜ਼ਾਦੇ ਦੇ ਜਿਹੜੇ ਜੋੜ ਮੇਲੇ ਦੇ ਵਿੱਚ ਸੰਗਤ ਆ ਰਹੀ ਹੈ, ਵੀ ਸ਼ੋਰ ਸ਼ਰਾਬਾ ਨਾ ਕਰਨ, ਪੂਰਾ ਅਫਸੋਸ ਕਰਨ। ਘਰ ਦੇ ਵਿੱਚ ਮਰਗ ਹੋ ਜਾਂਦੀ ਹੈ, ਪਰ ਘਰ ਦੇ ਵਿੱਚ ਚੁੱਲ੍ਹਾ ਨਹੀਂ ਬਾਲਦੇ ਦਸ ਦਿਨ ਤੇਰਾਂ ਦਿਨ, ਬਿਲਕੁਲ ਨਹੀਂ ਚੁੱਲ੍ਹਾ ਬਾਲਦੇ, ਬਿਲਕੁਲ ਨਹੀਂ ਬਾਲਦੇ। ਇਸ ਮੈਂ ਸੰਗਤ ਨੂੰ ਆਖ ਰਹੇ ਹਾਂ, ਇੱਥੇ ਅਫਸੋਸ ਕਰੋ ਸਾਹਿਬਜ਼ਾਦਿਆਂ ਦਾ। ਮਾਤਾ ਗੁਜਰ ਕੌਰ ਅੱਸੀ ਨੱਬੇ ਸਾਲ ਦੀ ਸੀ, ਜੋ ਆਪਣੇ ਪੋਤਿਆਂ ਨੂੰ ਗਲ ਵਿੱਚ ਲਾ ਕੇ ਇੱਥੇ ਬੈਠੀ ਸੀ। ਉਹਨਾਂ ਦਾ ਅਫਸੋਸ ਕਰਨਾ ਚਾਹੀਦਾ ਹੈ, ਬੈਠਣਾ ਚਾਹੀਦਾ ਅੱਧਾ ਘੰਟਾ ਅੱਖ ਮੀਚ ਕੇ ਉਹਦਾ ਅਫਸੋਸ ਕਰੋ, ਘੰਟਾ ਅੱਧਾ ਘੰਟਾ। ਉੱਧਰ ਉੱਧਰ ਘੁੰਮਣ ਦਾ ਕੋਈ ਫਾਇਦਾ ਨਹੀਂ ਹੈ, ਅਫਸੋਸ ਕਰਨਾ ਚਾਹੀਦਾ।
ਪਰ ਸਿੱਖ ਧਰਮ 'ਚ ਤਾਂ ਕਹਿੰਦੇ ਮਾਤਮ ਹੀ ਨਹੀਂ ਕਰਨਾ ਚਾਹੀਦਾ, ਸਿੱਖ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ ਹੈਗਾ। ਵਰਾਗ ਆ ਜਾਂਦਾ ਕੋਈ ਗੱਲ ਨਹੀਂ, ਪਰ ਮਾਤਮ ਅਫਸੋਸ ਤਾਂ ਕਰਨਾ ਹੀ ਨਹੀਂ ਚਾਹੀਦਾ ਸਿੱਖ ਨੂੰ।
ਸਿੱਖ ਨੂੰ ਉਹ ਚੀਜ਼, ਕੋਈ ਤਾਂ ਮਾਇਆ ਦਾ ਅਫਸੋਸ ਕਰਦਾ ਹੈ। ਮਹਾਰਾਜ ਨੇ ਕਿ ਮਾਇਆ ਦਾ ਅਫਸੋਸ ਨਹੀਂ ਕਰਨਾ, ਮੇਲ ਮਾੜੀ ਦਾ ਅਫਸੋਸ ਨਹੀਂ ਕਰਨਾ, ਜ਼ਮੀਨ ਜਾਇਦਾਦ ਦਾ ਅਫਸੋਸ ਨਹੀਂ ਕਰਨਾ। ਅਫਸੋਸ ਕਰਨਾ ਹੈ ਸਾਹਿਬਜ਼ਾਦਿਆਂ ਦਾ, ਬਾਬਾ ਫਤਿਹ ਸਿੰਘ ਦਾ ਔਰ ਮਾਤਾ ਗੁਜਰ ਕੌਰ ਦਾ, ਅਜੀਤ ਸਿੰਘ ਜੁਝਾਰ ਸਿੰਘ ਦਾ, ਜਵਾਵਰ ਸਿੰਘ ਦਾ, ਇਹਨਾਂ ਦਾ ਅਫਸੋਸ ਕਰਨਾ ਹੈ।
ਜੋਰਾਵਰ ਸਿੰਘ ਦਾ,
ਮਾਇਆ ਦੇ ਅਫਸੋਸ ਨਹੀਂ ਕਰਨਾ, ਜ਼ਮੀਨ ਦਾ ਨਹੀਂ ਕਰਨਾ, ਮਹਿਲ ਮਾੜੀ ਦਾ ਨਹੀਂ ਕਰਨਾ, ਇਹਨਾਂ ਦਾ ਕਰਨਾ ਹੈ।
ਅੱਛਾ, ਫਿਰ ਪੂਰਾ ਪਰਿਵਾਰ ਦੇ ਨਾਲ ਆਉਣੇ ਹੋ ਇੱਥੇ?
ਅਸੀਂ ਪਰਿਵਾਰ ਦੇ ਨਾਲ ਆਂਦੇ, ਪੂਰਾ ਪੂਰੇ ਪਰਿਵਾਰ ਦੇ ਨਾਲ, ਪੂਰੇ ਟੱਬਰ, ਸਾਰਾ ਪਰਿਵਾਰ ਜਿੰਨੇ ਵੀ ਆਪ ਆਪ ਦਾ ਲੈ ਕੇ ਆਏ ਹੋਏ ਨੇ।
ਅੱਛਾ,
ਪਰ ਸਾਨੂੰ ਪਹਿਲੇ ਆਣੇ ਪੈਂਦਾ ਹੈ ਵੀਹ ਤਰੀਕ ਨੂੰ, ਫਿਰ ਜਾ ਕੇ ਥਾਂ ਅਸੀਂ ਆਪ ਦਾ ਕਬਜ਼ਾ ਕਰ ਲੈਂਦੇ ਹਾਂ, ਭਾਵੇਂ ਕਿੰਨੀ ਮਰਜ਼ੀ ਲੜਾਈ ਹੋ ਜਾਵੇ, ਥਾਂ ਨਹੀਂ ਛੱਡਦੇ ਆਪ ਦੀ।
ਅੱਛਾ, ਬਿਲਕੁਲ, ਬਹੁਤ ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ ਫਤਿਹ।
ਤਾਂ ਅਸੀਂ ਇਹਨਾਂ ਸਿਕਲੀਗਰ ਸਿੱਖਾਂ ਦੇ ਨਾਲ ਗੱਲਬਾਤ ਕੀਤੀ, ਇਤਿਹਾਸ ਜਾਣਿਆ। ਛੇਵੇਂ ਪਾਤਸ਼ਾਹੀ ਤੋਂ ਲੈ ਕੇ ਦਸਵੇਂ ਪਾਤਸ਼ਾਹੀ ਮਹਾਰਾਜਾ ਰਣਜੀਤ ਸਿੰਘ ਦੇ ਵੱਲੋਂ ਵੀ ਇਹਨਾਂ ਨੂੰ ਆਪਣੇ ਗਲ ਦੇ ਨਾਲ ਲਾਇਆ ਗਿਆ। ਪਰ ਅੱਜ ਤਰਾਸਦੀ ਹੈ ਕਿ ਇਹ ਕਹਿੰਦੇ ਸਾਨੂੰ ਅੱਜ ਕੁਝ ਵੀ ਸਮਝਿਆ ਨਹੀਂ ਜਾਂਦਾ ਸਾਡੇ ਇਤਿਹਾਸ ਨੂੰ। ਐਡਾ ਵੱਡਾ ਇਤਿਹਾਸ ਛੇਵੇਂ ਪਾਤਸ਼ਾਹੀ ਤੋਂ ਚੱਲਦਾ ਆ ਰਿਹਾ ਹੈਗਾ। ਇਹ ਤਸਵੀਰ ਇਹਨਾਂ ਦੇ ਵੱਲੋਂ ਜਿਹੜਾ ਲਿਖ ਕੇ ਇਤਿਹਾਸ ਵੀ ਲਗਾਇਆ ਗਿਆ ਹੈਗਾ, ਤਾਂ ਜੋ ਇੱਥੇ ਆਉਂਦੀ ਸ਼ਹੀਦੀ ਜੋੜ ਮੇਲੇ ਦੇ ਅੰਦਰ ਆਉਂਦੀ ਸੰਗਤ ਇਹ ਇਤਿਹਾਸ ਨੂੰ ਪੜ੍ਹੇ ਅਤੇ ਇਹਨਾਂ ਸਿਕਲੀਗਰ ਸਿੱਖਾਂ ਨੂੰ ਦੇ ਇਤਿਹਾਸ ਬਾਰੇ ਜਾਣੇ ਕਿ ਇਹ ਕਿੱਡਾ ਵੱਡਾ ਇਤਿਹਾਸ ਗੁਰੂਆਂ ਦੇ ਵੱਲੋਂ ਜਿਨ੍ਹਾਂ ਨੂੰ ਪਾਤਸ਼ਾਹੀਆਂ ਬਖਸ਼ੀਆਂ ਗਈਆਂ। ਤਾਂ ਉਹ ਲਿਖ ਕੇ ਵੀ ਇਹਨਾਂ ਨੇ ਲਾਇਆ, ਦੇਗ ਤੇਗ ਫਤਿਹ ਪੰਥ ਕੀ ਜੀਤ, ਆਓ ਸਿਕਲੀਗਰ ਕੌਮ ਨੂੰ ਪਹਿਚਾਣੋ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦਾ ਇਤਿਹਾਸ, ਗੁਰੂ ਗੋਬਿੰਦ ਸਿੰਘ ਸਾਹਿਬ ਦੇ ਸਮੇਂ ਦਾ ਇਤਿਹਾਸ ਇਹਨਾਂ ਸਿਕਲੀਗਰ ਸਿੱਖ ਸਭਾ ਦੇ ਵੱਲੋਂ, ਪੰਜਾਬ ਦੇ ਵੱਲੋਂ ਇਹ ਲਗਾਇਆ ਗਿਆ। ਜਗਦੇਵ ਸਿੰਘ ਸੇਵਾਦਾਰ, ਅਸ਼ੋਕ ਸਿੰਘ ਜਥੇਦਾਰ, ਇਹਨਾਂ ਦੇ ਵੱਲੋਂ ਜਿਹੜਾ ਹਰ ਸਾਲ ਇੱਥੇ ਆ ਕੇ ਆਪਣੇ ਪਰਿਵਾਰਾਂ ਦੇ ਪਰਿਵਾਰ ਦੇ ਨਾਲ ਇਹ ਸੇਵਾ ਕਰਦੇ ਨੇ। ਇੱਥੇ ਆ ਕੇ ਜਿਵੇਂ ਗੁਰੂਆਂ ਨੂੰ ਸ਼ਸਤਰ ਤਿਆਰ ਕਰਕੇ ਦਿੰਦੇ ਸੀ, ਉਵੇਂ ਹੀ ਅੱਜ ਸਿੱਖਾਂ ਨੂੰ ਸ਼ਸਤਰ ਤਿਆਰ ਕਰਕੇ ਦਿੱਤੇ ਜਾਂਦੇ ਨੇ।
ਤੇ ਇਹਨਾਂ ਦੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਲਾਲਚ ਨਹੀਂ ਹੁੰਦਾ। ਕਦੇ ਇਹਨਾਂ ਨੇ ਕਿਸੇ ਵੀ ਮੀਡੀਆ ਦੇ ਰਾਹੀਂ, ਕਿਸੇ ਵੀ ਚੈਨਲ ਦੇ ਰਾਹੀਂ ਕਦੇ ਵੀ ਇਹ ਮੰਗ ਨਹੀਂ ਰੱਖੀ ਕਿ ਸਾਨੂੰ ਪੈਸੇ ਚਾਹੀਦੇ ਆ, ਸਾਨੂੰ ਲੱਖਾਂ ਰੁਪਏ ਚਾਹੀਦੇ ਜਾਂ ਗੱਡੀਆਂ, ਕਾਰਾਂ, ਦੌਲਤਾਂ, ਸ਼ੋਹਰਤਾਂ ਚਾਹੀਦੀਆਂ। ਹਮੇਸ਼ਾ ਕਿਹਾ ਕਿ ਸਾਡੀ ਮਿਹਨਤ ਦਾ, ਸਾਡੀ ਕਿਰਤ ਦਾ ਮੁੱਲ ਪਵੇ ਅਤੇ ਸਾਨੂੰ ਵੀ ਨਾਲ ਰੱਖਿਆ ਜਾਵੇ, ਸਾਨੂੰ ਵੱਖਰਾ ਕਿਉਂ ਕੀਤਾ। ਕੈਮਰਾਮੈਨ ਹਰਪ੍ਰੀਤ ਸਿੰਘ ਦੇ ਨਾਲ ਮੈਂ Rajdeep Singh Bhullar.